ਹਰਿਆਣਾ ਦੇ ਜੇਕਰ ਭਾਜਪਾ ਐਮਪੀ ਰਾਮਚੰਦਰ ਜਾਗੜਾ ਦੀ ਗੱਲ ਕੀਤੀ ਜਾਵੇ ਤਾਂ ਇੱਕ ਵਿਵਾਦਤ ਬਿਆਨ ਸਾਹਮਣੇ ਆ ਰਿਹਾ। ਉੱਥੇ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਬਾਰਡਰ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚੋਂ ਸੱਤ ਸੌ ਕੁੜੀਆਂ ਉਸ ਮੋਰਚੇ ਸਮੇਂ ਗਾਇਬ ਹੋਈਆਂ ਨੇ। ਸਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਇਸ ਬਿਆਨ ਨੂੰ?
ਦੇਖੋ, ਬੇਸ਼ਰਮੀ ਦੀ ਕੋਈ ਹੱਦ ਹੁੰਦੀ ਹੈ। ਇਹ ਬੇਸ਼ਰਮਾਂ ਨੂੰ ਇਹ ਹੋਣਾ ਚਾਹੀਦਾ ਕਿ ਸੱਤ ਸੌ ਲੜਕੀਆਂ ਗਾਇਬ ਹੋਈਆਂ, ਉਹ ਲੜਕੀਆਂ ਤਾਂ ਤੁਸੀਂ ਆਪ ਭੇਜ ਰਹੇ ਮੋਰਚੇ ਤੇ। ਬੇਸ਼ਰਮੋ, ਉਹ ਲੜਕੀਆਂ ਅਸੀਂ ਆਪਣੀਆਂ ਸਮਝ ਕੇ ਵੀ ਇੱਜ਼ਤਦਾਰ ਘਰਾਂ ਦੀਆਂ, ਅਸੀਂ ਤੁਹਾਡੇ ਉੱਥੇ ਘਰਾਂ ਦੇ ਵਿੱਚੋਂ ਪਹੁੰਚਾਈਆਂ। ਤੁਹਾਡੀ ਜਿਹੜੀ ਆ ਨਾ ਆ ਦਿਮਾਗ ਦਾ ਜਿਹੜਾ ਸੰਤੁਲਨ ਹੈ, ਇਹ ਖਰਾਬ ਹੋ ਗਿਆ। ਮੈਂ ਕਹੂੰਗਾ ਇਹੋ ਜਿਹੇ ਬੰਦਿਆਂ ਨੂੰ ਜਿਹੜਾ ਉਹ ਕਿਸੇ ਹਸਪਤਾਲ ਦੇ ਵਿੱਚ ਦਾਖਲ ਕਰਾਉਣਾ ਚਾਹੀਦਾ। ਲੜਕੀਆਂ ਦੇ ਉੱਤੇ ਇਹ ਗੱਲ ਕਹਿੰਦੇ ਨੇ ਵੀ ਸੱਤ ਸੌ ਲੜਕੀਆਂ ਗਾਇਬ ਹੋਈਆਂ, ਉਹਨਾਂ ਦੇ ਨਾਂ ਪਤਾ ਦਿਓ, ਲਿਸਟ ਦੱਸੋ। ਤੁਸੀਂ ਕੋਈ ਐਫ ਆਈ ਆਰਾਂ ਕਰਾਈਆਂ? ਕੀ ਕੀ ਉਹਨਾਂ ਦੀ ਪੜਤਾਲ ਕੀਤੀ? ਉਹ ਲੜਕੀਆਂ ਕਿੱਥੇ ਨੇ? ਤੁਹਾਨੂੰ ਅਜੇ ਤੱਕ ਪਤਾ ਨਹੀਂ ਲੜਕਾ ਲੜਕੀਆਂ ਕਿੱਥੇ ਨੇ, ਕਿ ਤੁਸੀਂ ਉਹਨਾਂ ਲੜਕੀਆਂ ਦੇ ਅਜੇ ਤੱਕ ਪੜਤਾਲ ਨਹੀਂ ਕਰ ਸਕੇ। ਬੇਗੈਰਤ, ਬੇਜ਼ਮੀਰੇ, ਤੁਹਾਡੀ ਕੋਈ ਅਣਖ ਨਹੀਂ, ਤੁਹਾਡੀ ਕੋਈ ਜ਼ਬਾਨ ਨਹੀਂ, ਬੇਸ਼ਰਮੋ। ਤੁਸੀਂ ਵਾਅਦੇ ਕਰਕੇ ਉਹ ਤਾਂ ਤੁਸੀਂ ਨਿਭਾਏ ਨਹੀਂ ਤੇ ਤੁਸੀਂ ਸਾਡੇ ਤੇ ਇਹ ਇਲਜ਼ਾਮ ਲਾ ਰਹੇ ਹੋ। ਸ਼ਰਮ ਕਰੋ।
ਦੋ ਹਜ਼ਾਰ ਵੀਹ ਇੱਕੀ ਦੇ ਦੌਰਾਨ ਜਦੋਂ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਤੇਰਾਂ ਮਹੀਨੇ ਸੰਘਰਸ਼ ਕੀਤਾ, ਲੰਮੀ ਲੜਾਈ ਲੜੀ, ਪਰ ਹੁਣ ਹਰਿਆਣਾ ਦੇ ਜੇਕਰ ਭਾਜਪਾ ਐਮਪੀ ਰਾਮਚੰਦਰ ਜਾਗੜਾ ਦੀ ਗੱਲ ਕੀਤੀ ਜਾਵੇ ਤਾਂ ਇੱਕ ਵਿਵਾਦਤ ਬਿਆਨ ਸਾਹਮਣੇ ਆ ਰਿਹਾ। ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਇੱਕੀ ਦੇ ਮੋਰਚੇ ਦੌਰਾਨ ਜਦੋਂ ਪੰਜਾਬ ਦੇ ਨੌਜਵਾਨ ਇੱਥੇ ਨਸ਼ਾ ਕਰਦੇ ਸੀ ਤਾਂ ਪੰਜਾਬ ਦੇ ਵਿੱਚ ਵੀ ਉਹਨਾਂ ਨੇ ਨਸ਼ਾ ਫੈਲਾ ਦਿੱਤਾ। ਉੱਥੇ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਬਾਰਡਰ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚੋਂ ਸੱਤ ਸੌ ਕੁੜੀਆਂ ਉਸ ਮੋਰਚੇ ਸਮੇਂ ਗਾਇਬ ਹੋਈਆਂ ਨੇ। ਕਿੰਨੀ ਕੁ ਸੱਚਾਈ ਆ, ਕੀ ਕਹਿੰਦੇ ਨੇ ਕਿਸਾਨ ਨੇਤਾ? ਸਾਡੇ ਨਾਲ ਬਲਦੇਵ ਸਿੰਘ ਸਰਸਾ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਰਹੇ ਨੇ। ਸਰਸਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਇਸ ਬਿਆਨ ਨੂੰ?
ਦੇਖੋ, ਬੇਸ਼ਰਮੀ ਦੀ ਕੋਈ ਹੱਦ ਹੁੰਦੀ ਹੈ। ਇਹ ਉਹ ਬੇਸ਼ਰਮ ਲੋਕ ਨੇ ਜਿਨ੍ਹਾਂ ਲੋਕਾਂ ਨੇ ਉਸ ਦਿੱਲੀ ਦੇ ਬਾਰਡਰਾਂ ਦੇ ਉੱਤੇ ਜਦੋਂ ਅਸੀਂ ਬੈਠੇ ਸੀ ਤੇ ਉਸ ਚੱਲਦੇ ਮੋਰਚੇ ਵਿੱਚ ਇਸ ਮੋਰਚੇ ਨੂੰ ਤਾਰਪੀਡੋ ਕਰਨ ਲਈ, ਖਦੇੜਨ ਲਈ ਇਹਦੇ ਵਿੱਚ ਕੀ ਕੁਛ ਇਹ ਕਰਦੇ ਰਹੇ। ਤੁਹਾਨੂੰ ਪਤਾ ਕਿ ਉੱਥੇ ਇਹਨਾਂ ਨੇ ਨੌਜਵਾਨ ਲੜਕੀਆਂ ਭੇਜੀਆਂ ਉਸ ਮਤਲਬ ਕਿ ਮੋਰਚੇ ਦੇ ਵਿੱਚ। ਕਿਉਂ ਭੇਜੀਆਂ, ਉਹਦੇ ਬਾਰੇ ਮੈਂ ਪਹਿਲਾਂ ਸਾਰਾ ਕੁਝ ਦੱਸ ਚੁੱਕਾ। ਸਿਰਫ ਇਸ ਕਰਕੇ ਭੇਜੀਆਂ ਕਿ ਇਹ ਲੜਕੀਆਂ ਜਾਣਗੀਆਂ ਤੇ ਨਾਲ ਉੱਥੇ ਗੁੰਡੇ ਵੀ ਭੇਜੇ ਜਿਨ੍ਹਾਂ ਨੇ ਲੜਕੀਆਂ ਦੇ ਨਾਲ ਦੁਰਵਿਹਾਰ ਕਰਨਾ ਸੀ। ਔਰ ਉਹ ਲੜਕੀਆਂ ਜਿਹੜੀਆਂ ਸੀ, ਮੈਂ ਪੁਲਿਸ ਦੇ ਹੈਂਡਓਵਰ ਕੀਤੀਆਂ ਔਰ ਸਾਰਿਆਂ ਸਾਹਮਣੇ, ਮੀਡੀਆ ਦੇ ਸਾਹਮਣੇ ਨਹੀਂ ਮੈਂ ਲਿਆਂਦੀਆਂ। ਮੁੰਡਿਆਂ ਦੇ ਖਿਲਾਫ ਤੇ ਮੈਂ ਕਾਰਵਾਈ ਕਰਾਈ, ਲੇਕਿਨ ਉਹ ਲੜਕੀਆਂ ਜਿਹੜੀਆਂ ਸੀ ਉਹ ਮੈਂ ਪੁਲਿਸ ਦੇ ਹੈਂਡਓਵਰ ਕਰਾਈਆਂ ਔਰ ਪੁਲਿਸ ਨੂੰ ਇਹ ਗੱਲ ਕਹੀ ਕਿ ਇਹ ਲੜਕੀਆਂ ਜਿਹੜੀਆਂ ਨੇ ਇਹ ਕਿਸੇ ਬਹੁਤ ਹੀ, ਕਿਉਂਕਿ ਜਿਹੜੀ ਉਹਨਾਂ ਦੀ ਸੂਰਤ ਸ਼ਕਲ ਸੀ ਉਹ ਤੋਂ ਇਹ ਲੱਗਦਾ ਸੀ, ਉਹਨਾਂ ਦੇ ਜਿਸ ਤਰ੍ਹਾਂ ਦਾ ਪਹਿਰਾਵਾ ਸੀ ਕਿ ਬਹੁਤ ਉੱਚੇ ਘਰਾਣਿਆਂ ਦੀਆਂ ਉਹ ਲੜਕੀਆਂ ਨੇ, ਤੇ ਮੈਂ ਕਿਹਾ ਵੀ ਇਹ ਲੜਕੀਆਂ ਕਿਸੇ ਵੀ ਬਹਿਕਾਵੇ ਵਿੱਚ ਆ ਕੇ ਇੱਥੇ ਆ ਗਈਆਂ ਨੇ ਤੇ ਇਹਨਾਂ ਲੜਕੀਆਂ ਨੂੰ ਤੁਸੀਂ ਘਰ ਪਹੁੰਚਾਓ, ਇਹਨਾਂ ਨੂੰ ਬਾ ਇੱਜ਼ਤ ਘਰ ਪਹੁੰਚਾਓ, ਇਹਨਾਂ ਤੇ ਕੋਈ ਇਸ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕਰਨੀ ਔਰ ਮੈਂ ਮੀਡੀਆ ਦੇ ਸਾਹਮਣੇ ਨਹੀਂ ਲਿਆਂਦੀਆਂ। ਇਹ ਬੇਸ਼ਰਮਾਂ ਨੂੰ ਇਹ ਹੋਣਾ ਚਾਹੀਦਾ ਕਿ ਸੱਤ ਸੌ ਲੜਕੀਆਂ ਗਾਇਬ ਹੋਈਆਂ, ਉਹ ਲੜਕੀਆਂ ਤਾਂ ਤੁਸੀਂ ਆਪ ਭੇਜ ਰਹੇ ਮੋਰਚੇ ਤੇ, ਬੇਸ਼ਰਮੋ। ਉਹ ਲੜਕੀਆਂ ਅਸੀਂ ਆਪਣੀਆਂ ਸਮਝ ਕੇ ਵੀ ਇੱਜ਼ਤਦਾਰ ਘਰਾਂ ਦੀਆਂ ਨੇ, ਅਸੀਂ ਤੁਹਾਡੇ ਉੱਥੇ ਘਰਾਂ ਦੇ ਵਿੱਚੋਂ ਪਹੁੰਚਾਈਆਂ। ਜਿਹੜੀ ਗੱਲ ਕਰਦੇ ਨਸ਼ਿਆਂ ਦੀ, ਉਹ ਨਸ਼ਾ ਤੇ ਤੁਹਾਡਾ ਆ ਜਿਹੜਾ ਹੈਗਾ ਅੰਬਾਨੀ ਅਡਾਨੀ ਨੇ ਜਿਹੜੇ ਗੁਜਰਾਤ ਦੇ ਰਾਹੀਂ ਰਸਤਾ ਜਿਹੜਾ ਨਸ਼ਾ ਉਹ ਕਿੰਨਾ ਆਇਆ। ਪੰਜਾਬ ਦੇ ਲੋਕ, ਪੰਜਾਬ ਦੇ ਲੋਕ ਅੱਜ ਜਿਨ੍ਹਾਂ ਨੂੰ ਤੁਸੀਂ ਨਸ਼ੇੜੀ ਜਾਂ ਕਹਿੰਦੇ ਸੀ, ਅੱਜ ਪੰਜਾਬ ਦਾ ਨੌਜਵਾਨ ਪਹਿਲਾਂ ਵੀ ਤੇਰਾਂ ਮਹੀਨੇ ਉਹ ਉੱਥੇ ਦਿੱਲੀ ਦੇ ਬਾਰਡਰਾਂ ਤੇ ਰਿਹਾ ਔਰ ਅੱਜ ਵੀ ਉਹ ਇੱਕ ਸਾਲ ਤੋਂ ਇੱਥੇ ਜਿਹੜਾ ਖਨੌਰੀ ਬਾਰਡਰ, ਸ਼ੰਭੂ ਬਾਰਡਰ, ਰਤਨਪੁਰਾ ਬਾਰਡਰ, ਮਤਲਬ ਕਿ ਜਿਹੜੇ ਇੱਧਰ ਬੈਠੇ ਨੇ, ਇਹ ਪੰਜਾਬ ਦੇ ਨੌਜਵਾਨ ਨੇ ਜਿਹੜੇ ਕਿ ਇਹ ਲੜਾਈ ਲੜ ਰਹੇ ਨੇ ਔਰ ਪੂਰੇ ਦੇਸ਼ ਦੇ ਲੋਕਾਂ ਲਈ ਲੜ ਰਹੇ ਆ। ਔਰ ਬੇਸ਼ਰਮੋ, ਕੁਝ ਗੱਲ ਕਰਨ ਲੱਗੇ ਸੋਚਿਆ ਕਰੋ, ਉਹ ਕਿਹੜੀਆਂ ਧੀਆਂ ਜਿਹੜੀਆਂ ਕਹਿੰਦੇ ਜੇ ਸੱਤ ਸੌ ਗਾਇਬ ਹੋ ਗਈਆਂ, ਉਹਨਾਂ ਦੀ ਤੁਹਾਂ ਅੱਜ ਤੱਕ ਕੋਈ ਗੱਲ ਕਰਾਈ? ਤੁਹਾਨੂੰ ਅੱਜ ਚੇਤਾ ਆਇਆ? ਉਹ ਕੁਝ ਤਾਂ ਸ਼ਰਮ ਕਰੋ, ਗੱਲ ਕਰਨ ਲੱਗੇ ਤੁਹਾਡੇ ਤੇ ਸਵਾਲ ਹੋਣੇ ਨੇ। ਉਹ ਕੁਛ ਬੰਦੇ ਦੀ ਤੁਹਾਡੀ ਜਿਹੜੀ ਆ ਨਾ ਆ ਦਿਮਾਗ ਦਾ ਜਿਹੜਾ ਸੰਤੁਲਨ ਹੈ ਇਹ ਖਰਾਬ ਹੋ ਗਿਆ। ਮੈਂ ਕਹੂੰਗਾ ਇਹੋ ਜਿਹੇ ਬੰਦਿਆਂ ਨੂੰ ਜਿਹੜਾ ਉਹ ਕਿਸੇ ਹਸਪਤਾਲ ਦੇ ਵਿੱਚ ਦਾਖਲ ਕਰਾਉਣਾ ਚਾਹੀਦਾ, ਜਿਹੜੇ ਇਸ ਤਰ੍ਹਾਂ ਲੜਕੀਆਂ ਦੇ ਉੱਤੇ ਇਹ ਗੱਲ ਕਹਿੰਦੇ ਨੇ ਵੀ ਸੱਤ ਸੌ ਲੜਕੀਆਂ ਗਾਇਬ ਹੋਈਆਂ। ਉਹਨਾਂ ਦੇ ਨਾਂ ਪਤਾ ਦਿਓ, ਲਿਸਟ ਦੱਸੋ, ਤੁਸੀਂ ਕੋਈ ਐਫ ਆਈ ਆਰਾਂ ਕਰਾਈਆਂ, ਕੀ ਕੀ ਉਹਨਾਂ ਦੀ ਪੜਤਾਲ ਕੀਤੀ, ਉਹ ਲੜਕੀਆਂ ਕਿੱਥੇ ਨੇ? ਤੁਹਾਨੂੰ ਅਜੇ ਤੱਕ ਪਤਾ ਨਹੀਂ ਲੜਕਾ ਲੜਕੀਆਂ ਕਿੱਥੇ ਨੇ। ਤੇ ਤੁਸੀਂ ਬਿਲਕੁਲ ਇੰਨੇ ਬੇਗੈਰ ਬੇਗੈਰਤ ਹੋ ਗਏ ਕਿ ਤੁਸੀਂ ਉਹਨਾਂ ਲੜਕੀਆਂ ਦੇ ਅਜੇ ਤੱਕ ਪੜਤਾਲ ਨਹੀਂ ਕਰ ਸਕੇ। ਬੇਗੈਰਤ, ਬੇਜ਼ਮੀਰੇ, ਤੁਹਾਡੀ ਕੋਈ ਅਣਖ ਨਹੀਂ, ਤੁਹਾਡੀ ਕੋਈ ਜ਼ਬਾਨ ਨਹੀਂ। ਬੇਸ਼ਰਮੋ, ਤੁਸੀਂ ਵਾਅਦੇ ਕਰਕੇ ਉਹ ਤਾਂ ਤੁਸੀਂ ਨਿਭਾਏ ਨਹੀਂ ਤੇ ਤੁਸੀਂ ਸਾਡੇ ਤੇ ਇਹ ਇਲਜ਼ਾਮ ਲਾ ਰਹੇ ਹੋ। ਸ਼ਰਮ ਕਰੋ ਕੁਛ। ਬਸ ਇਹ ਤੋਂ ਬਾਅਦ ਮੈਂ ਕੁਛ ਨਹੀਂ ਕਹਾਂਗਾ।
ਜੀ ਬਿਲਕੁਲ, ਇਹ ਸੀ ਬਲਦੇਵ ਸਿੰਘ ਸਰਸਾ ਕਿਸਾਨ ਨੇਤਾ, ਜਿਨ੍ਹਾਂ ਨੇ ਆਖਿਆ ਕਿ ਜੋ ਹਰਿਆਣੇ ਦੇ ਐਮਪੀ ਦੇ ਵੱਲੋਂ ਇੱਕ ਵਿਵਾਦਤ ਬਿਆਨ ਦਿੱਤਾ ਗਿਆ ਉਸ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਤਿੰਨ ਸਾਲ ਬੀਤ ਗਏ ਉਸ ਅੰਦੋਲਨ ਨੂੰ, ਤਿੰਨ ਸਾਲ ਦੇ ਵਿੱਚ ਕਿਉਂ ਨਹੀਂ ਬੋਲੇ? ਪਰ ਉੱਥੇ ਹੀ ਬਲਦੇਵ ਸਿੰਘ ਸਰਸਾ ਨੇ ਕਿਹਾ ਕਿ ਜੋ ਲੜਕੀਆਂ ਕੇਂਦਰ ਸਰਕਾਰ ਦੀ ਏਜੰਸੀ ਦੇ ਵੱਲੋਂ ਭੇਜੀਆਂ ਜਾਂਦੀਆਂ ਸੀ ਉਹਨਾਂ ਨੂੰ ਬਾਈ ਇੱਜ਼ਤ ਅਸੀਂ ਘਰ ਘਰ ਵੀ ਪਹੁੰਚਾਇਆ ਕਿ ਇਹ ਨਾ ਹੋਵੇ ਕਿ ਮੀਡੀਆ ਦੇ ਸਾਹਮਣੇ ਆ ਜਾਣ, ਉਹਨਾਂ ਕੁੜੀਆਂ ਦੀ ਰਾਖੀ ਵੀ ਕੀਤੀ ਆ। ਪਰ ਅੱਜ ਹਰਿਆਣੇ ਦੇ ਇੱਕ ਸੰਸਦ ਮੈਂਬਰ ਦੇ ਵੱਲੋਂ ਜੋ ਇਲਜ਼ਾਮ ਲਗਾਏ ਗਏ ਨੇ ਘਟੀਆ ਦਰਜੇ ਦੇ ਨੇ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੰਘ ਸਿੱਧੂ, Sanjha TV Worldwide, Sangrur, Khanauri.